ਮੈਂ ਜੀ ਮੈਗਮਾ ਪੁਲਿਸ ਵਿੱਚੋਂ ਸਭ ਇੰਸਪੈਕਟਰ ਬਲਦੇਵ ਸਿੰਘ ਰਿਟਾਇਰ ਹੋਇਆ। ਇਹ ਜਿਹੜਾ ਮਰਨ ਵਾਲਾ ਸੀਗਾ ਸਭ ਇੰਸਪੈਕਟਰ ਕੁਲਵੰਤ ਸਿੰਘ ਮੇਰਾ ਭਤੀਜਾ ਸੀਗਾ ਸাকা। ਕੱਲ ਇਹ ਡਿਊਟੀ ਤੇ ਸੀਗਾ। ਕੱਲ ਹਰਮੇਲ ਸਿੰਘ ਟੋੜਾ ਦੀ ਵਰਸੀ ਦੇ ਕਾਰਨ ਕਈ ਵੀਆਪੀ ਆਏ ਸੀਗੇ। ਇਹਨਾਂ ਦੀ ਡਿਊਟੀ ਲੱਗੀ ਸੀਗੀ ਲੈ ਕੇ ਆਉਣ ਦੀ। ਪਾਇਲਟ ਡਿਊਟੀ ਲੱਗੀ ਸੀਗੀ। ਤੇ ਸਾਰਾ ਦਿਨ ਡਿਊਟੀ ਠੀਕ ਠਾਕ ਚੱਲਦੀ ਰਹੀ ਹੈ। ਤੇ ਉਦੋਂ ਬਾਅਦ ਜਦੋਂ ਸਾਮੀ ਅਸਲਾ ਜਮਾ ਕਰਨ ਲੱਗੇ ਨੇਗੇ ਉਦੋਂ ਕਿਤੇ ਨਾ ਤੋਂ ਮਿਸਟੇਕ ਹੋ ਗਈ ਐ ਵੀ ਟਰੈਗਰ ਤੇ ਉਹ ਉਂਗਲ ਰੱਖੀ ਗਈ ਤੇ ਉਹ ਗਾਹ ਇਹਦੇ ਗਲ ਗਲ ਵਿੱਚ ਵੱਜੀ ਜਾ ਕੇ ਹੋਰ ਇਹ ਜੀ ਕਹਾਣੀ ਕੋਈ ਨਹੀਂ ਬਿਲਕੁਲ ਕਲੀਅਰ ਐ ਸਾਰਾ ਦਿਨ ਬੜੀ ਬੜੀ ਡਿਊਟੀ ਕੀਤੀ ਐ ਰਹਿਣ ਵਾਲੇ ਕਿੱਥੇ ਦੇ ਨੇ ਸੇਰਪੁਰਪਿੰਡਾ ਜੀ ਸੇਰਪੁਰ ਥਾਣਾ ਜਿਹੜਾ ਜਿਲ੍ਹਾ ਸੰਰੂਰ ਤੇ ਸੇਰਪੁਰ ਦੇਸ਼ ਸੀਗੇ ਉਮਰ ਇਹਨਾਂ ਦੀ ਸੀਗੀ ਤਕਰੀਬਨ 55 ਸਾਲ ਕਿੰਨੇ ਕਿ ਪਰਿਵਾਰ ਦੇ ਵਿੱਚ ਇੱਕੀ ਦੀ ਵਾਈਫ ਐ ਇੱਕੀ ਦੀ ਬੇਟੀ ਐ ਕਿੰਨੇ ਵਜੇ ਆਪੇ ਤਿੰਨੇ ਤਿੰਨੇ ਸਰਕਾਰੀ ਜਿਹੜਾ ਕੁਆਟਰ ਪੁਰਸਨ ਦੇ ਵਿੱਚ ਉੱਥੇ ਰਹਿੰਦੇ ਸੀਗੇ ਤੇ ਆਮ ਬੇਸਿਕਲੀ ਤਾਂ ਉੱਥੇ ਸੇਰਪੁਰ ਪਿੰਡ ਦੇ ਵਿੱਚ ਕਾਰਾਗਾ ਤੇ ਇੱਕ ਬਰਨਾਲੇ ਘਰ ਆਪਣਾ ਇੱਥੇ ਹੁਣੇ ਬਦਲੀ ਕਰਾ ਕੇ ਇੱਥੇ ਆਏ ਸੀਗੇ ਕਿੰਨਾ ਕੁ ਟਾਈਮ ਹੋਇਆ ਜੀ ਸਬ ਇੰਸਪੈਕਟਰ ਬਣਿਆ ਸਾਊਂਡ ਇੰਸਪੈਕਟਰ ਬਣੇ ਨੂੰ ਮੇਰੇ ਖਤ 6 ਮਹੀਨੇ ਹੋਇਆ ਜੀ ਹਾਂ ਜੀ ਹਾਂ ਉਹ ਕਿੰਨੇ ਕਾਰੋ ਹੋ ਤਾਂ ਹੋਣ ਇੰਸਪੈਕਟਰ ਬਣਨ ਵਾਲਾ ਤਰਕੀਨਾ ਭਾਈ ਕਿਹੜਾ ਐਸਆਈ ਰਜਿੰਦਰ ਕੁਮਾਰ ਥਾਣਾ ਤ੍ਰਿਪੜੀ ਪਟਿਆਲਾ ਕੀ ਮਾਮਲਾ ਕੀ ਹੈ ਜਿਹੜਾ ਪਰਦੇਸ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਮਲਾਜਮਾ ਪਰ ਉਹਨਾਂ ਦੇ ਜਿਹੜੀ ਆ ਗੋਲੀ ਲੱਗੀ ਆ ਜੋ ਉਹਨਾਂ ਦੇ ਉੱਥੇ ਪੁੱਜ ਕੇ ਜਿਹੜਾ ਇਹ ਮੌਤਰੀ ਚ ਉਹਨਾਂ ਦੇ ਬਿਆਨ ਜਿਹੜਿਆ ਵਾਰਸਾਂ ਦੇ ਹਾਸਲ ਕਰਕੇ ਜਿਹੜੀ ਆ ਜੋ ਬਣਦੀ ਜਿਹੜੀ ਆ ਕਾਰਵਾਈ ਆ ਜਿਹੜੀ ਆ ਸਾਡੇ ਕੋਲ ਆਮ ਚੱਲ ਜਾਂਦੀ ਆ ਕੋਈ ਜਾਜਵੀਕ ਪਤਾ ਲੱਗੇ ਜਾਂਚ ਤੋਂ ਉਹ ਇਹੀ ਕਹਿੰਦੇ ਆ ਕਿ ਅਸਲਾ ਜਿਹੜਾ ਜਮਾ ਕਰਾਉਣ ਲੱਗੇ ਸੀ ਡਿਊਟੀ ਤੋਂ ਆਏ ਸੀਗੇ ਜਦੋਂ ਖਾਲੀ ਕਰ ਰਹੇ ਸੀ ਜਮ੍ਹਾਂ ਕਰਾਉਣ ਲਈ ਤੋਂ ਚਾਨ ਚੱਕ ਕਹਿੰਦੇ ਵੀ ਗੋਲੀ ਜਿਹੜੀ ਚੱਲੀ ਤੇ ਇਹਨਾਂ ਦੇ ਲੱਗ ਗਏ ਉਹ ਤਾਂ ਪਿੱਛੋਂ ਕਿਦੋਂ ਦੀ ਰਹਿਣ ਵਾਲੇ ਆ ਇੱਥੇ ਕਿੰਨੇ ਸਾਲ ਤੋਂ ਇੱਥੇ ਪੋਸਟਿੰਗ ਹੋਈ ਸੀ ਜੀ ਇੱਥੇ ਜੀ ਇਹਨਾਂ ਨੂੰ ਤੇ ਇੱਥੇ ਨਿਯੰਤਰਣ ਹੈਗੇ ਨੇ ਬਰਨਾਲੇ ਤੇ ਰਹਿਣ ਵਾਲੇ ਨੇ ਇਹ ਤੇ ਬਰਨਾਲੇ ਜਿਹੜੇ ਦਾ ਹੀ ਇਹਨਾਂ ਕੋਲ ਨੰਬਰ ਆ ਤੇ ਇੱਥੇ ਟਰਾਂਸਫਰ ਹੋ ਕੇ ਆਏ ਹੋਏ ਨੇ ਪੁਲਿਸ ਲੈਣ ਵਿੱਚ ਇੱਕ 18 ਵਿੱਚ ਜਿਹੜਾ ਰਹਿ ਰਿਹਾ ਕਿੰਨੇ ਕ ਵੇਲੇ ਦੀ ਘਟਨਾ ਸੀ ਕੱਲ ਇਹ ਪੁਲਿਸ ਸ਼ਾਮੀ 8:30 ਤੋਂ 7:00 ਤੋਂ 7:00 ਵਜੇ ਦੀ ਘਟਨਾ ਨੇ ਤੇ ਚੱਲ ਰਿਹਾ ਜੀ ਅੰਦਰ ਪ੍ਰੋਸੀਜਰ ਜਿਹੜਾ ਹੈ ਮੈਂ ਜੀ ਮੈਗਮਾ ਪੁਲਿਸ ਵਿੱਚੋਂ ਸਬ ਇੰਸਪੈਕਟਰ ਬਲਦੇਵ ਸਿੰਘ ਰਿਟਾਇਰ ਹੋਇਆ। ਇਹ ਜਿਹੜਾ ਮਰਨ ਵਾਲਾ ਸੀਗਾ ਸਬ ਇੰਸਪੈਕਟਰ ਕਰਵਨ ਸਿੰਘ ਮੇਰਾ ਭਤੀਜਾ ਸੀਗਾ ਸাকা। ਕੱਲ ਇਹ ਡਿਊਟੀ ਤੇ ਸੀਗਾ। ਕੱਲ ਹਰਮੇਲ ਸਿੰਘ ਟੋੜੇ ਦੀ ਵਰਸੀ ਦੇ ਕਾਰਨ ਕਈ ਵੀ ਏਪੀਏ ਏਸੀ ਗਏ ਸੀਗੇ। ਇਹਨਾਂ ਦੀ ਡਿਊਟੀ ਲੱਗੀ ਸੀਗੀ ਲੈ ਕੇ ਆਉਣ ਦੀ। ਪਾਇਲਟ ਡਿਊਟੀ ਲੱਗੀ ਸੀਗੀ। ਤੇ ਸਾਰਾ ਦਿਨ ਡਿਊਟੀ ਠੀਕ ਠਾਕ ਚੱਲਦੀ ਰਹੀ ਹੈ। ਤੇ ਉਸ ਤੋਂ ਬਾਅਦ ਜਦੋਂ ਸਾਮੀ ਅਸਲਾ ਜਮਾ ਕਰਨ ਲੱਗੇ ਨੇਗੇ। ਉਦੋਂ ਕਿ ਤਿੰਨਾਂ ਤੋਂ ਮਸਤੀਕ ਹੋ ਗਈ ਐ ਵੀ ਟ੍ਰੈਗਰ ਤੇ ਉਹ ਉਂਗਲ ਰੱਖੀ ਗਈ ਤੇ ਉਹ ਗਾਂਹ ਇਹਦੇ ਗਲ ਗਲ ਵਿੱਚ ਵੱਜੀ ਜਾ ਕੇ ਹੋਰ ਇਹਦੀ ਕਹਾਣੀ ਕੋਈ ਨਹੀਂ ਬਿਲਕੁਲ ਕਲੀਅਰ ਐ ਸਾਰਿਆਂ ਨੇ ਬੜੇ ਬੜੇ ਡਿਊਟੀ ਕੀਤੀ ਐ ਰਹਿਣ ਵਾਲੇ ਕਿੱਥੇ ਦੇ ਨੇ ਸੇਰਪੁਰ ਪਿੰਡਾ ਜੀ ਸੇਰਪੁਰ ਥਾਣਾ ਜਿਹੜਾ ਜਿਹੜਾ ਸੰਰੂਰ ਤੇ ਸੇਰਪੁਰ ਦੇਸ਼ ਸੀਗੇ ਉਮਰ ਇਹਨਾਂ ਦੀ ਸੀਗੀ ਤਕਰੀਬ ਨਾਲ 55 ਸਾਲ ਕਿੰਨੇ ਕਿ ਪਰਿਵਾਰ ਦੇ ਵਿੱਚ ਕਿਹਦੀ ਵਾਈਫ ਐ ਕਿਹਦੀ ਬੇਟੀ ਐ ਕਿੰਨੇ ਵਜੇ ਆਤੇ ਤਿੰਨੇ ਤਿੰਨੇ ਸਰਕਾਰੀ ਜਿਹੜਾ ਕੁਆਟਰ ਪੁਰੂਸ਼ਣ ਦੇ ਵਿੱਚ ਉੱਥੇ ਰਹਿੰਦੇ ਸੀਗੇ ਤੇ ਆਮ ਬੇਸਿਕਲੀ ਤਾਂ ਉੱਥੇ ਸ਼ੇਰਪੁਰ ਪਿੰਡ ਦੇ ਵਿੱਚ ਘਰ ਹੈਗਾ ਤੇ ਇੱਕ ਬਰਨਾਲੇ ਘਰ ਆਪਣਾ ਇੱਥੇ ਹੁਣੇ ਬਦਲੀ ਕਰਾ ਕੇ ਇੱਥੇ ਆਏ ਸੀਗੇ ਕਿੰਨਾ ਕ ਟਾਈਮ ਹੋਇਆ ਜੀ ਸਬ ਇੰਸਪੈਕਟਰ ਬਣਿਆ ਸਾਊਂਡ ਪੈਸਟਰ ਬਣੇ ਨੂੰ ਮੇਰੇ ਖਤ 6 ਮਹੀਨੇ ਹੋਇਆ ਜੀ ਹਾਂ ਜੀ ਆਹ ਕਿਨੇ ਕਰੋ ਹੋ ਤਾਂ ਹੁਣ ਇੰਸਪੈਕਟਰ ਬਣਨ ਵਾਲਾ ਤਰਕੀਨਾਮਾ ਜੀ ਕਿਹੜਾ ਏਐਸਏ ਰਜਿੰਦਰ ਕੁਮਾਰ थाना ਤ੍ਰਿਪੜੀ ਪਟਿਆਲਾ ਕੀ ਮਾਮਲਾ ਕੀ ਹੈ ਜਿਹੜਾ ਪਰਦੇਸ ਤੋਂ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਮਲਾਜਮਾ ਕਿ ਉਹਨਾਂ ਦੇ ਜਿਹੜੀ ਆ ਗੋਲੀ ਲੱਗੀ ਆ ਜੋ ਉਹਨਾਂ ਦੇ ਉੱਥੇ ਪੁੱਜ ਕੇ ਜਿਹੜਾ ਇਹ ਮੋਰਤਰੀ ਚ ਉਹਨਾਂ ਦੇ ਬਿਆਨ ਜਿਹੜਿਆ ਵਾਰਸਾਂ ਦੇ ਹਾਸਲ ਕਰਕੇ ਜਿਹੜੀ ਆ ਜੋ ਬਣਦੀ ਜਿਹੜੀ ਆ ਕਾਰਵਾਈ ਆ ਜਿਹੜੀ ਆ ਸਾਡੇ ਬਲਾਉਣ ਚ ਲੈ ਜਾਂਦੀ ਆ ਕੋਈ ਜਾਂਚ ਵੀ ਪਤਾ ਲੱਗੇ ਜਾਂਚ ਪਊ ਇਹ ਹੀ ਕਹਿੰਦੇ ਆ ਕਿ ਅਸਲਾ ਜਿਹੜਾ ਜਮ੍ਹਾਂ ਕਰਾਉਣ ਲੱਗੇ ਸੀ ਡਿਊਟੀ ਤੋਂ ਆਏ ਸੀਗੇ ਜਦੋਂ ਖਾਲੀ ਕਰ ਰਹੇ ਸੀ ਜਮ੍ਹਾਂ ਕਰਾਉਣ ਲਈ ਤੋਂ ਚਾਨ ਚੱਕ ਕੰਨੇ ਵੀ ਗੋਲੀ ਜੜੀ ਚੱਲੀ ਤਿੰਨਾਂ ਦੇ ਲੱਗਦੀ ਉਹ ਤਾਂ ਪਿੱਛੋਂ ਕਿਧੋਂ ਦੀ ਰਹਿਣ ਵਾਲੇ ਆ ਇੱਥੇ ਕਿੰਨੇ ਸਾਲ ਤੋਂ ਇੱਥੇ ਪੋਸਟਿੰਗ ਹੋਈ ਸੀ ਜੀ ਇੱਥੇ ਜੀ ਇਹਨਾਂ ਨੂੰ ਤਾਂ ਇੱਥੇ ਨਿਯੰਤਰਤ ਹੈਗੇ ਨੇ ਬਰਨਾਲੇ ਤੇ ਰਹਿਣ ਨਾਲੇ ਨੇ ਇਹ ਤੇ ਬਰਨਾਲੇ ਜਿਹੜੇ ਦਾ ਇਹਨਾਂ ਕੋਲ ਨੰਬਰ ਆ ਤੇ ਇੱਥੇ ਟਰਾਂਸਫਰ ਹੋ ਕੇ ਆਏ ਹੋਏ ਨੇ ਪੁਲਿਸ ਲੈਣ ਵਿੱਚ ਇੱਕ ਘਟਨਾ ਦੇ ਜਿਹੜਾ ਰਹਿ ਰਿਹਾ ਕਿੰਨੇ ਕ ਵਜੇ ਦੀ ਘਟਨਾ ਜੀ ਕੱਲ ਨੂੰ ਇਹ ਕੋਈ 6:30 ਤੋਂ 7:00 ਤੋਂ 7:00 ਵਜੇ ਘਟਨਾ ਨੇ ਤੇ ਚੱਲ ਰਿਹਾ ਜੀ ਅੰਦਰ ਪ੍ਰੋਸੀਜਰ ਜਿਹੜਾ ਹੈ